ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਮਾਘ ਦੇ ਮਹੀਨੇ ਦਸ ਰੁਪਏ ਅਤੇ ਕਣਕ ਦੀ ਮੁੱਠ ਦੇ ਨਾਲ ਇਹ ਇੱਕ ਉਪਾਅ ਕਰ ਲੈਂਦੇ ਹੋ ਤਾਂ ਤੁਸੀਂ ਕਰੋੜਾਂ ਦੇ ਮਾਲਕ ਬਣ ਜਾਓਗੇ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਤਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਅਕਾਲ ਪੁਰਖ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਅਤੇ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ, ਤੁਹਾਡੇ ਘਰ ਦੀ ਆਰਥਿਕ ਸਥਿਤੀ ਦੇ ਵਿੱਚ ਸੁਧਾਰ ਹੋ ਜਾਵੇ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਅਸੀਂ ਸਾਰੇ ਹੀ ਜਾਣਦੇ ਹਾਂ ਕਿ ਮਾਘ ਦਾ ਮਹੀਨਾ ਚੱਲ ਰਿਹਾ ਹੈ। ਇਸ ਮਹੀਨੇ ਦੇ ਵਿੱਚ ਸਾਨੂੰ ਇਹ ਇੱਕ ਦਾਨ ਜ਼ਰੂਰ ਕਰ ਦੇਣਾ ਚਾਹੀਦਾ ਹੈ। ਸਾਧ ਸੰਗਤ ਜੀ, ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਹਿੰਦਾ ਸੀ। ਕਹਿੰਦੇ ਉਹ ਬੜਾ ਹੀ ਜ਼ਿਆਦਾ ਗਿਆਨਵਾਨ ਮਨੁੱਖ ਸੀ, ਜਿਸ ਕਰਕੇ ਕਹਿੰਦੇ ਉਹਨੇ ਬੜੀ ਹੀ ਸਾਰੀ ਵਿੱਦਿਆ ਹਾਸਲ ਕਰ ਲਈ ਸੀ। ਕਹਿੰਦੇ ਜਦੋਂ ਪਿੰਡ ਆਪਣੇ ਵਾਪਸ ਆਇਆ ਤਾਂ ਵੇਖਦਾ ਹੈ ਕਿ ਨਗਰ ਦੇ ਲੋਕਾਂ ਨੂੰ ਗਿਆਨ ਦੀ ਕਮੀ ਹੈ। ਉਹਨੇ ਸੋਚਿਆ ਕਿ ਜਿੰਨੇ ਬੱਚੇ ਨੇ ਵਿੱਦਿਆ ਦੀ ਕਲਾ ਵਿੱਚ ਮੈਂ ਨਿਪੁੰਨ ਕਰ ਦੇਵਾਂਗਾ। ਕਹਿੰਦੇ ਉਹਨੇ ਹੌਲੀ-ਹੌਲੀ ਆਪਣੇ ਕੋਲ ਬੱਚੇ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ, ਸਾਰਿਆਂ ਨੂੰ ਹੌਲੀ-ਹੌਲੀ ਵਿੱਦਿਆ ਸਿਖਾਉਣੀ ਸ਼ੁਰੂ ਕਰ ਦਿੱਤੀ। ਕਹਿੰਦੇ ਹਨ ਕਿ ਉਸ ਦੇ ਬਦਲੇ ਲੋਕ ਉਸ ਨੂੰ ਕੁਝ ਨਹੀਂ ਸਨ ਦੇ ਕੇ ਜਾਇਆ ਕਰਦੇ। ਜਿਸ ਦੇ ਕੋਲ ਅੰਨ ਹੋਇਆ ਕਰਨਾ, ਉਹਨੇ ਕਣਕ ਦੀ ਮੁੱਠ ਭਰ ਕੇ ਤੇ ਦੇ ਆਇਆ ਕਰਨੀ। ਜਿਸ ਦੇ ਕੋਲ ਚੌਲ ਹੋਇਆ ਕਰਨੇ, ਉਹਨੇ ਚੌਲ ਦੇ ਜਾਇਆ ਕਰਨੇ। ਜਿਸ ਦੇ ਘਰ ਲਵੇਰਾ ਹੁੰਦਾ, ਉਹਨੇ ਦੁੱਧ ਦੇ ਕੇ ਜਾਇਆ ਕਰਨਾ। ਇਸ ਤਰ੍ਹਾਂ ਹੀ ਇਹ ਕਹਿੰਦੇ ਕਿ ਉਹਦੇ ਖਾਣ ਪੀਣ ਦੀਆਂ ਵਸਤਾਂ ਇਕੱਠੀਆਂ ਹੋ ਜਾਂਦੀਆਂ ਸਨ ਤੇ ਉਸ ਦਾ ਗੁਜ਼ਾਰਾ ਚੱਲਦਾ ਸੀ। ਕਹਿੰਦੇ ਹਨ ਪਰ ਉਸ ਦੀ ਚਰਚਾ ਆਸੇ-ਪਾਸੇ ਹੋਣ ਲੱਗੀ। ਲੋਕ ਉਸ ਦੇ ਕੋਲ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਛੱਡ ਕੇ ਜਾਣ ਲੱਗੇ। ਪਿੰਡ ਵਾਲਿਆਂ ਨੇ ਥੋੜ੍ਹੀ ਜਿਹੀ ਜ਼ਮੀਨ ਦੇ ਉੱਤੇ ਇੱਕ ਕਮਰਾ ਬਣਾ ਦਿੱਤਾ। ਉੱਥੇ ਹੀ ਉਹ ਵਿਅਕਤੀ ਰਹਿਣ ਲੱਗਾ। ਉਸੇ ਨਗਰ ਦੇ ਬਾਹਰ ਇੱਕ ਗਰੀਬ ਮਨੁੱਖ ਰਿਹਾ ਕਰਦਾ ਸੀ। ਉਹਨੇ ਆਪਣੀ ਧੀ ਦਾ ਵਿਆਹ ਉਹਦੇ ਨਾਲ ਕਰ ਦਿੱਤਾ। ਹੁਣ ਉਹ ਆਪ ਵਿਚਾਰਾ ਅਕਾਲ ਚਲਾਣਾ ਕਰ ਗਿਆ। ਗਰੀਬ ਵਿਅਕਤੀ ਕਹਿੰਦੇ ਕਿ ਮੀਆਂ ਬੀਬੀ ਉੱਥੇ ਰਹਿਣ ਲੱਗੇ। ਉਸ ਦੀ ਪਤਨੀ ਨੂੰ ਇਹ ਸੀ ਕਿ ਸਾਰੀ ਉਮਰ ਬਾਪ ਨਾਲ ਵੀ ਮੈਂ ਗਰੀਬੀ 'ਚ ਕੱਢੀ ਹੈ, ਗਰੀਬੀ ਵਿੱਚ ਹੀ ਮੈਂ ਪਲੀ ਵੱਡੀ ਹੋਈ ਹਾਂ, ਹੁਣ ਘਰ ਵਾਲੇ ਦੇ ਨਾਲ ਸੁੱਖ ਆ ਜਾਵੇਗਾ। ਪਰ ਉਹ ਵੇਖਦੀ ਹੈ ਕਿ ਉਹ ਬੱਚਿਆਂ ਨੂੰ ਬੜੇ ਚੰਗੇ ਤਰੀਕੇ ਦੇ ਨਾਲ ਪੜ੍ਹਾਉਂਦਾ ਹੈ, ਪਰ ਉਹਦੇ ਬਦਲੇ ਉਹਨੂੰ ਮੁੱਠ ਕਣਕ ਦੀ ਤੇ ਜਾਂ ਕੋਈ ਚੌਲ ਹੀ ਦੇ ਕੇ ਜਾਂਦਾ ਹੈ, ਕੋਈ ਦੁੱਧ ਦੇ ਕੇ ਜਾਂਦਾ ਹੈ, ਪੈਸਾ ਟਕਾ ਤਾਂ ਕੋਈ ਨਹੀਂ ਦਿੰਦਾ। ਉਹ ਹਰ ਵੇਲੇ ਇਹੀ ਕਹਿੰਦੀ ਰਹਿੰਦੀ ਕਿ ਕੋਈ ਹੋਰ ਹੀ ਕੰਮ ਤੁਸੀਂ ਕਰ ਲਓ, ਪਰ ਅੱਗੋਂ ਉਹ ਕਹਿ ਦਿੰਦਾ, ਮੈਂ ਇਹਨਾਂ ਬੱਚਿਆਂ ਨੂੰ ਪੜ੍ਹਾਉਂਦਾ ਹਾਂ, ਇਹਨਾਂ ਦਾ ਭਵਿੱਖ ਉਜਵਲ ਹੋ ਜਾਵੇਗਾ।
ਹੋਰ ਕੀ ਚਾਹੀਦਾ ਹੈ? ਉਹਨੇ ਐਵੇਂ ਕਹਿ ਕੇ ਤੇ ਆਪਣੀ ਪਤਨੀ ਨੂੰ ਟਾਲ ਦਿਆ ਕਰਨਾ। ਇਸੇ ਤਰ੍ਹਾਂ ਹੀ ਕੁਝ ਸਮਾਂ ਲੰਘਿਆ ਤੇ ਉਹਨਾਂ ਦੇ ਘਰ ਵਿੱਚ ਔਲਾਦ ਪੈਦਾ ਹੋਈ। ਉਹ ਕਹਿੰਦੇ ਕਿ ਆਪਾਂ ਤਾਂ ਜਿਵੇਂ ਤਿਵੇਂ ਇਹ ਕੰਮ ਕਰਕੇ ਇਸ ਦੇ ਕੰਮ ਦੇ ਨਾਲ ਸਾਰ ਲਿਆ, ਪਰ ਮੈਂ ਨਹੀਂ ਚਾਹੁੰਦੀ ਕਿ ਹੁਣ ਆਪਣੀ ਔਲਾਦ ਵੀ ਗਰੀਬੀ ਦੇ ਦਿਨ ਵੇਖੇ। ਤੁਸੀਂ ਏਦਾਂ ਕਰੋ ਕਿ ਅਗਲੇ ਨਗਰ ਜਾਓ ਤੇ ਉੱਥੇ ਆਪਣੇ ਗਿਆਨ ਨਾਲ ਕੁਝ ਕਰਕੇ ਆਓ, ਕੋਈ ਧਨ ਸੰਪਤੀ ਲੈ ਆਓ। ਉਹਨੇ ਕਿਹਾ ਕਿ ਠੀਕ ਹੈ। ਉਹ ਜਿਹੜੇ ਬੱਚਿਆਂ ਨੂੰ ਪੜ੍ਹਾਉਂਦਾ ਸੀ, ਉਹਦੇ ਵਿੱਚੋਂ ਇੱਕ ਬੱਚਾ ਸੀ ਤੇਰਾਂ ਕੁ ਸਾਲ ਦਾ, ਉਹ ਜ਼ਿਆਦਾ ਹੁਸ਼ਿਆਰ ਸੀ, ਹਰੇਕ ਚੀਜ਼ ਨੂੰ ਉਹ ਬੜੀ ਹੀ ਨਿਪੁੰਨਤਾ ਦੇ ਨਾਲ ਸਿੱਖਦਾ ਸੀ। ਉਹਨੇ ਉਸ ਨੂੰ ਕੋਲ ਬੁਲਾਇਆ ਤੇ ਕਹਿਣ ਲੱਗਾ, ਜਿਵੇਂ ਮੈਂ ਗੁਰੂ ਬਣ ਕੇ ਇਹਨਾਂ ਨੂੰ ਪੜ੍ਹਾਇਆ ਹੈ, ਹੁਣ ਕੁਝ ਸਮਾਂ ਇਹਨਾਂ ਨੂੰ ਤੂੰ ਗੁਰੂ ਬਣ ਕੇ ਪੜ੍ਹਾਉਣਾ ਹੈ। ਆਪਣੀ ਗੁਰੂ ਮਾਂ ਦਾ ਵੀ ਖਿਆਲ ਰੱਖੀਂ ਤੇ ਮੈਂ ਛੇਤੀ ਹੀ ਆ ਜਾਵਾਂਗਾ। ਇੰਨਾ ਕਹਿ ਕੇ ਉਹ ਚਲਿਆ ਗਿਆ। ਕਹਿੰਦੇ ਹੁਣ ਕਿਸੇ ਨਗਰ ਦੇ ਵਿੱਚ ਜਾ ਕੇ ਉੱਥੇ ਕੰਮ ਕਰਨ ਲੱਗਾ। ਕਹਿੰਦੇ ਇੱਧਰ ਉੱਧਰ ਉਹਦੀ ਗੁਰੂ ਮਾਂ ਦਾ ਸਾਰਾ ਸਮਾਂ ਜਿਹੜਾ ਬੱਚਾ ਹੋਇਆ ਸੀ ਉਸ ਨੂੰ ਸੌਂਪ ਕੇ ਤੇ ਉਹ ਆਪਣੇ ਘਰ ਚਲੀ ਗਈ। ਉਹ ਬੂਹੇ ਅੱਗੇ ਖੜਾ ਪਹਿਰੇਦਾਰੀ ਕਰਦਾ ਰਿਹਾ। ਕਹਿੰਦੇ ਕਿ ਕੁਝ ਸਮੇਂ ਵੇਖਦਾ ਰਿਹਾ, ਇੱਕ ਬਜ਼ੁਰਗ ਸੋਟਾ ਹੱਥ ਵਿੱਚ ਫੜ ਕੇ ਅੱਗੇ ਆਉਂਦਾ ਹੈ। ਉਹ ਆ ਕੇ ਤੇ ਸਿੱਧਾ ਕੰਮ ਗਿਆ। ਉਹ ਕਹਿਣ ਲੱਗਾ ਕਿ ਤੁਸੀਂ ਅੰਦਰ ਕਿੱਥੇ ਜਾਂਦੇ ਹੋ? ਅੰਦਰ ਮੇਰੀ ਗੁਰੂ ਮਾਂ ਇਕੱਲੀ ਹੈ, ਤੁਸੀਂ ਇਸ ਹਾਲਤ ਵਿੱਚ ਅੰਦਰ ਨਹੀਂ ਜਾ ਸਕਦੇ। ਉਹਨੇ ਕਿਹਾ ਕਿ ਮੈਂ ਵਿਧਾਤਾ ਹਾਂ, ਮੈਂ ਜਿਹੜੇ ਕਰਮ ਲਿਖਦਾ ਹਾਂ ਉਹ ਤੇ ਮੈਂ ਕਰਮ ਲਿਖਣ ਆਇਆ ਹਾਂ। ਉਹਨੇ ਉਹਨੂੰ ਅੰਦਰ ਜਾਣ ਦਿੱਤਾ ਤੇ ਕੁਝ ਸਮੇਂ ਬਾਅਦ ਉਹ ਕਰਮ ਲਿਖ ਕੇ ਬਾਹਰ ਆ ਗਿਆ। ਉਹਨੇ ਬੜੇ ਚਾਅ ਦੇ ਨਾਲ ਪੁੱਛਿਆ, ਤੁਸੀਂ ਮੇਰੇ ਭਰਾ ਦੇ ਕਰਮਾਂ ਵਿੱਚ ਕੀ ਲਿਖ ਕੇ ਆਏ ਹੋ? ਉਹਨੇ ਹੱਸਦੇ ਹੋਏ ਕਿਹਾ ਕਿ ਤੇਰਾ ਭਰਾ ਸਾਰੀ ਜ਼ਿੰਦਗੀ ਗਰੀਬ ਰਹੇਗਾ। ਇਸ ਦੇ ਕੋਲ ਸਾਰੀ ਜ਼ਿੰਦਗੀ ਸਿਰਫ ਇੱਕ ਗਾਂ, ਇੱਕ ਬੋਰੀ ਕਣਕ ਤੇ ਇੱਕ ਹੀ ਬੋਰੀ ਰਹੇਗੀ। ਇਹ ਹੱਸ ਕੇ ਕਹਿ ਕੇ ਉਹ ਚਲਿਆ ਗਿਆ। ਉਹਨੂੰ ਬੜਾ ਗੁੱਸਾ ਆਇਆ ਕਿ ਕਰਮ ਲਿਖਣ ਆਇਆ ਸੀ, ਭਾਗ ਲਿਖਣ ਆਇਆ ਸੀ ਤੇ ਕੀ ਲਿਖ ਕੇ ਚਲਿਆ ਗਿਆ। ਉਹਨੇ ਹੁਣ ਸੋਚਿਆ ਕਿ ਇਸ ਦਾ ਕੁਝ ਨਾ ਕੁਝ ਹੱਲ ਤਾਂ ਕਰਨਾ ਹੀ ਪੈਣਾ ਹੈ। ਉਹਨੇ ਆਪਣੇ ਭਰਾ ਨੂੰ ਹੌਲੀ-ਹੌਲੀ ਵੱਡਾ ਕੀਤਾ। ਜਦੋਂ ਦੋ ਕੁ ਸਾਲ ਦਾ ਹੋਇਆ ਤਾਂ ਉਹ ਜਿਹੜਾ ਮਨੁੱਖ ਗਿਆਨਵਾਨ ਤੇ ਸੂਝਵਾਨ ਸੀ ਉਹ ਘਰ ਵਾਪਸ ਆ ਗਿਆ। ਉਹ ਬੜਾ ਸਾਰਾ ਧਨ ਸੰਪਤੀ ਲੈ ਕੇ ਆਇਆ। ਉਹਨੇ ਉਹ ਧਨ ਦੌਲਤ ਆਪਣੀ ਪਤਨੀ ਨੂੰ ਲਿਆ ਕੇ ਤੇ ਦੇ ਦਿੱਤੀ। ਉਹਦੀ ਪਤਨੀ ਹੁਣ ਧਨ ਸੰਪਤਾ ਦੇ ਨਾਲ ਆਪਣੇ ਬੱਚੇ ਨੂੰ ਸੋਹਣੇ ਕੱਪੜੇ ਪਾਉਂਦੀ, ਸੋਹਣੇ ਪਕਵਾਨ ਬਣਾ ਕੇ ਖਵਾਉਂਦੀ। ਲਗਭਗ ਤਿੰਨ ਤੋਂ ਚਾਰ ਸਾਲ ਦਾ ਸਮਾਂ ਲੰਘ ਗਿਆ। ਉਹ ਜਿੰਨੀ ਵੀ ਧਨ ਰਾਸ਼ੀ ਸੀ ਸਾਰੀ ਖਤਮ ਹੋਣੀ ਸ਼ੁਰੂ ਹੋ ਗਈ, ਕਿਉਂਕਿ ਪਿੰਡ ਵਾਲੇ ਤਾਂ ਅਜੇ ਵੀ ਪੜ੍ਹਾਉਣ ਦੇ ਬਦਲੇ ਕਣਕ ਤੇ ਛੋਲਿਆਂ ਦੀ ਮੁੱਠ ਦੇ ਕੇ ਜਾਇਆ ਕਰਦੇ ਸੀ। ਕਿਤੇ ਚਾਰ ਕੁ ਸਾਲ ਲੰਘੇ ਤੇ ਉਹ ਧਨ ਸੰਪਤੀ ਖਤਮ ਹੋ ਗਈ।
ਹੁਣ ਉਵੇਂ ਹੀ ਲੜਾਈ ਝਗੜੇ ਹੋਣੇ ਸ਼ੁਰੂ ਹੋ ਗਏ। ਉਹ ਕਹਿੰਦੀ, ਤੁਸੀਂ ਦੁਬਾਰਾ ਜਾਓ, ਧਨ ਸੰਪਤੀ ਕਮਾ ਕੇ ਲੈ ਕੇ ਆਓ, ਕਿਉਂਕਿ ਆਪਣਾ ਪਰਿਵਾਰ ਹੁਣ ਵੱਡਾ ਹੋਣ ਵਾਲਾ ਹੈ। ਉਹਦੇ ਘਰ ਫਿਰ ਔਲਾਦ ਦੀ ਪ੍ਰਾਪਤੀ ਹੋਣ ਵਾਲੀ ਸੀ। ਉਹ ਫਿਰ ਉਸ ਬੱਚੇ ਦੇ ਕੋਲ ਆਇਆ ਤੇ ਉਵੇਂ ਹੀ ਕਿਹਾ ਜਿਵੇਂ ਪਹਿਲਾਂ ਤੋਂ ਕਹਿ ਕੇ ਗਿਆ ਸੀ ਕਿ ਆਪਣੀ ਗੁਰੂ ਮਾਂ ਦਾ ਖਿਆਲ ਰੱਖੀਂ, ਆਪਣੇ ਭਰਾ ਦਾ ਖਿਆਲ ਰੱਖੀਂ, ਹੁਣ ਵੀ ਤੂੰ ਇੰਜ ਹੀ ਖਿਆਲ ਰੱਖਣਾ ਹੈ, ਮੈਂ ਛੇਤੀ ਆ ਜਾਵਾਂਗਾ। ਹੁਣ ਉਹ ਸਾਰਾ ਕੁਝ ਧਿਆਨ ਰੱਖਣ ਲੱਗਾ ਤੇ ਉਹ ਸਮਾਂ ਆ ਗਿਆ ਜਦੋਂ ਅੱਜ ਗੁਰੂ ਮਾਂ ਨੂੰ ਔਲਾਦ ਦੀ ਪ੍ਰਾਪਤੀ ਹੋਣੀ ਸੀ। ਉਹ ਭੱਜ ਕੇ ਦਾਈ ਨੂੰ ਬੁਲਾ ਕੇ ਲੈ ਕੇ ਆਇਆ। ਅੱਜ ਉਹਨਾਂ ਨੂੰ ਇੱਕ ਭੈਣ ਦੀ ਪ੍ਰਾਪਤੀ ਹੋਈ। ਉਹੀ ਬਿਰਧ ਬਾਬਾ ਫੇਰ ਆ ਗਿਆ। ਬਿਰਧ ਬਾਬਾ ਆਇਆ ਤੇ ਉਹ ਅੰਦਰ ਜਦੋਂ ਕਰਮ ਲਿਖਣ ਲਈ ਚਲਾ ਗਿਆ, ਉਹਦੇ ਭਾਗ ਲਿਖਣ ਲਈ ਚਲਿਆ ਗਿਆ। ਜਦੋਂ ਭਾਗ ਲਿਖ ਕੇ ਬਾਹਰ ਆਇਆ ਤੇ ਉਸਨੇ ਫੇਰ ਪੁੱਛਿਆ, ਮੇਰੀ ਭੈਣ ਦੇ ਕਰਮਾਂ ਵਿੱਚ ਕੀ ਲਿਖ ਕੇ ਆਏ ਹੋ? ਅੱਗੋਂ ਉਸਨੇ ਕਿਹਾ ਕਿ ਮੈਂ ਲਿਖ ਕੇ ਆਇਆ ਹਾਂ ਕਿ ਇਸ ਦਾ ਵਿਆਹ ਨਹੀਂ ਹੋ ਸਕਦਾ। ਇਹ ਹੁਣ ਸੁਣ ਕੇ ਉਸਨੂੰ ਬੜਾ ਜ਼ਿਆਦਾ ਗੁੱਸਾ ਆਇਆ, ਪਰ ਜਦੋਂ ਉਹਨੇ ਕੁਝ ਕਹਿਣਾ ਸੀ ਤਾਂ ਉਹ ਚਲਿਆ ਗਿਆ। ਕਹਿੰਦੇ ਕਿ ਉਹ ਬਾਬਾ ਜਦੋਂ ਚਲਿਆ ਗਿਆ ਤਾਂ ਸੋਚਣ ਲੱਗਾ ਕਿ ਉਹਨੇ ਆਪਣੇ ਦੋਵਾਂ ਭੈਣ ਭਰਾਵਾਂ ਨੂੰ ਬੜਿਆ ਜ਼ਿਆਦਾ ਪੜ੍ਹਾਇਆ, ਚੰਗੀ ਤਰ੍ਹਾਂ ਹਰ ਵਿੱਦਿਆ ਕਲਾ ਦੇ ਵਿੱਚ ਨਿਪੁੰਨ ਕਰ ਦਿੱਤਾ, ਉਹਨਾਂ ਨੂੰ ਵੰਡ ਕੇ ਖਾਣਾ ਵੀ ਸਿਖਾਇਆ। ਕਹਿੰਦੇ ਕਿ ਬੜਾ ਲੰਮਾ ਸਮਾਂ ਲੰਘਿਆ, ਉਹਦੇ ਭੈਣ ਭਰਾ ਜਵਾਨ ਹੋ ਗਏ, ਪਰ ਅਜੇ ਤੱਕ ਉਹ ਗਿਆਨਵਾਨ ਤੇ ਸੂਝਵਾਨ ਮਨੁੱਖ ਵਾਪਸ ਨਹੀਂ ਆਇਆ ਸੀ। ਪਿੰਡ ਦੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ। ਕੋਈ ਕਹਿੰਦਾ ਆਪਣੀ ਪਤਨੀ ਤੋਂ ਪਰੇਸ਼ਾਨ ਹੋ ਕੇ ਹੀ ਚਲਿਆ ਗਿਆ ਹੈ, ਕੋਈ ਕਹਿੰਦਾ ਜਿੱਥੇ ਉਹ ਕੰਮ ਕਰਦਾ ਸੀ ਉੱਥੇ ਹੀ ਉਹਨੇ ਪ੍ਰਾਣ ਤਿਆਗ ਦਿੱਤੇ ਨੇ, ਤੇ ਵੱਖ-ਵੱਖ ਤਰ੍ਹਾਂ ਦੀਆਂ ਲੋਕੀ ਗੱਲਾਂ ਬਣਾਉਂਦੇ ਤੇ ਸੁਣਾਉਂਦੇ, ਪਰ ਉਹ ਕਦੀ ਵਾਪਸ ਨਹੀਂ ਆਇਆ। ਹੁਣ ਜਿਹੜਾ ਬੱਚਾ ਸੀ ਉਹ ਨੌਜਵਾਨ ਹੋ ਗਿਆ। ਇਹ ਜ਼ਿੰਦਗੀ ਦੇ ਉਹ ਪੜਾਅ ਤੇ ਪਹੁੰਚ ਗਿਆ ਜਿੱਥੇ ਉਹ ਕੁਝ ਨਵਾਂ ਸਿੱਖਣਾ ਚਾਹੁੰਦਾ ਸੀ। ਉਹਨੇ ਆਪਣੇ ਭੈਣ ਤੇ ਭਰਾ ਨੂੰ ਕੋਲ ਬੁਲਾਇਆ ਤੇ ਉਹਨਾਂ ਨੂੰ ਕਿਹਾ, ਮੈਂ ਬੜਾ ਸਮਾਂ ਇੱਥੇ ਲੋਕਾਂ ਦੀ ਸੇਵਾ ਕੀਤੀ, ਹੁਣ ਇਹ ਜ਼ਿੰਮੇਵਾਰੀ ਮੈਂ ਤੁਹਾਨੂੰ ਸੌਂਪ ਕੇ ਜਾ ਰਿਹਾ ਹਾਂ। ਜਿਵੇਂ ਤੁਹਾਡੇ ਪਿਤਾ ਜੀ ਪੜ੍ਹਾਉਂਦੇ ਸਨ ਉਵੇਂ ਹੀ ਤੁਸੀਂ ਪੜ੍ਹਾਓ, ਪਰ ਇੱਕ ਗੱਲ ਯਾਦ ਰੱਖਿਓ, ਜਦੋਂ ਮੈਂ ਚਲਿਆ ਗਿਆ, ਜਦੋਂ ਵੀ ਤੇਰੇ ਕੋਲ ਕੋਈ ਗਾਂ ਤੇ ਇੱਕ ਬੋਰੀ ਕਣਕ ਲੈ ਕੇ ਆਵੇ, ਉਹ ਗਾਂ ਤੇ ਇੱਕ ਬੋਰੀ ਕਣਕ ਨੂੰ ਰਾਤ ਤੱਕ ਘਰ ਨਹੀਂ ਰੱਖਣਾ, ਗਾਂ ਨੂੰ ਵੀ ਰਾਤ ਹੋਣ ਤੋਂ ਪਹਿਲਾਂ ਹੀ ਵੇਚ ਦੇਣਾ ਹੈ ਤੇ ਉਹ ਜਿਹੜੀ ਕਣਕ ਦੀ ਬੋਰੀ ਹੈ ਉਹਨੂੰ ਵੀ ਤੂੰ ਵੇਚ ਦੇਵੀਂ। ਉਹਦੇ ਨਾਲ ਜੋ ਵੀ ਤੇਰਾ ਹੋਵੇ ਉਹਦੇ ਵਿੱਚ ਵਿੱਦਿਆ ਕਲਾ ਵੀ ਸਿਖਾਵੀਂ ਤੇ ਕਿਸੇ ਨਾ ਕਿਸੇ ਦੀ ਮਦਦ ਉਸ ਪੈਸੇ ਟਕੇ ਦੇ ਨਾਲ ਜ਼ਰੂਰ ਕਰ ਦੇਵੀਂ। ਆਪਣੀ ਭੈਣ ਹੁਣ ਜਵਾਨ ਹੋ ਗਈ ਹੈ, ਹੁਣ ਇਹਦੇ ਰਿਸ਼ਤੇ ਲਈ ਲੋਕ ਆਉਣਗੇ, ਪਰ ਯਾਦ ਰੱਖੀਂ ਇਹ ਹਰ ਵਿੱਦਿਆ ਕਲਾ ਵਿੱਚ ਨਿਪੁੰਨ ਹੈ। ਜੋ ਵੀ ਰਿਸ਼ਤੇ ਲਈ ਆਵੇ ਉਸ ਤੋਂ ਦਸ ਸੋਨੇ ਦੀਆਂ ਮੋਹਰਾਂ ਲਏ ਬਿਨਾਂ ਇਸ ਨੂੰ ਕਿਸੇ ਨਾਲ ਰਿਸ਼ਤਾ ਨਾ ਤੈਅ ਕਰੀਂ।
ਉਹਨੇ ਕਿਹਾ, ਠੀਕ ਹੈ। ਹੁਣ ਇੰਨੀਆਂ ਗੱਲਾਂ ਦੱਸ ਕੇ ਤੇ ਚਲਾ ਗਿਆ। ਹੁਣ ਉਹ ਲੜਕਾ ਹਰ ਰੋਜ਼ ਕੋਈ ਨਾ ਕੋਈ ਸੇਠ ਦੀ, ਕੋਈ ਨਾ ਕੋਈ ਦੂਰ ਦੁਰਾਡੇ ਵਪਾਰੀ ਕਈ ਗੁਣਾ ਚਰਚਾ ਸੁਣ ਕੇ ਇੱਕ ਗਾਂ ਤੇ ਇੱਕ ਕਣਕ ਦੀ ਬੋਰੀ ਦੇਣ ਆਉਂਦਾ, ਤਾਂ ਰਾਤ ਹੋਣ ਤੋਂ ਪਹਿਲਾਂ ਹੀ ਉਹ ਗਾਂ ਤੇ ਕਣਕ ਦੀ ਬੋਰੀ ਵੇਚ ਦਿਆ ਕਰਦਾ। ਨਗਰ 'ਚ ਜਿਨ੍ਹਾਂ ਦੇ ਘਰ ਚੁੱਲ੍ਹਾ ਨਹੀਂ ਸੀ ਬਲਦਾ, ਉਹਨਾਂ ਨੂੰ ਗਾਂ ਦੇ ਕੇ ਉਹਨਾਂ ਦੇ ਘਰ ਅਨਾਜ ਤੇ ਹੋਰ ਚੀਜ਼ਾਂ ਦੇ ਕੇ ਆਇਆ ਕਰਦਾ। ਜਿਹੜੇ ਬੱਚੇ ਚੰਗੀ ਤਰ੍ਹਾਂ ਪੜ੍ਹ ਨਹੀਂ ਸਨ ਸਕਦੇ, ਉਹਨਾਂ ਨੂੰ ਚੰਗੀ ਤਰ੍ਹਾਂ ਪੜ੍ਹਾਉਣ ਲੱਗਾ। ਉੱਥੇ ਹਰ ਸਹੂਲਤ ਦੇ ਕੇ ਆਇਆ ਕਰਦਾ। ਵੇਖਦੇ ਹੀ ਵੇਖਦੇ ਰੋਜ਼ ਇੱਕ ਬੋਰੀ ਕਣਕ ਵੇਚਦਾ ਤੇ ਅਨਾਜ ਵੇਚਦਾ। ਗਾਂ ਤੇ ਕਣਕ ਵੇਚ ਕੇ ਉਸ ਕੋਲ ਬੜੀ ਸਾਰੀ ਧਨ ਰਾਸ਼ੀ ਜਮ੍ਹਾਂ ਹੋ ਗਈ। ਉਹਦੇ ਨਾਲ ਉਹ ਕਈ ਲੋਕਾਂ ਦੀ ਮਦਦ ਵੀ ਕਰਿਆ ਕਰਦਾ। ਵੇਖਦਿਆਂ ਵੇਖਦਿਆਂ ਉਹਨੇ ਸੋਹਣਾ ਘਰ ਬਣਾ ਲਿਆ। ਜਿੱਥੇ ਬੱਚੇ ਪੜ੍ਹਿਆ ਕਰਦੇ ਸੀ, ਉੱਥੇ ਬੜੀਆਂ ਸੁੱਖ ਸਹੂਲਤਾਂ ਲੈ ਕੇ ਆਇਆ। ਹੁਣ ਉਹਦੀ ਭੈਣ ਨੂੰ ਜੋ ਵੀ ਵੇਖਣ ਆਇਆ ਕਰਦੇ, ਉਸ ਤੋਂ ਪਹਿਲਾਂ ਉਹ ਦਸ ਸੋਨੇ ਦੀਆਂ ਮੋਹਰਾਂ ਦੀ ਸ਼ਰਤ ਰੱਖਦਾ, ਜਿਸ ਕਰਕੇ ਲੋਕਾਂ ਨੂੰ ਇਹ ਹੁੰਦਾ ਕਿ ਪਤਾ ਨਹੀਂ ਕੀ ਖਾਸ ਗੱਲ ਹੈ ਜਿਹੜੀਆਂ ਇਹ ਦਸ ਸੋਨੇ ਦੀਆਂ ਮੋਹਰਾਂ ਮੰਗ। ਲੋਕ ਚਾਈਂ ਚਾਈਂ ਦੇ ਦਿਆ ਕਰਦੇ। ਹੁਣ ਕੁਝ ਸਮੇਂ ਵਿੱਚ ਹੀ ਉਹ ਅਮੀਰ ਹੋ ਗਿਆ, ਪਰ ਉਹਨੇ ਉਸ ਅਮੀਰੀ ਦੇ ਨਾਲ ਲੋਕਾਂ ਦੀ ਵੀ ਮਦਦ ਕੀਤੀ। ਪਿੰਡ ਵਿੱਚ ਬੜੇ ਸਾਰੇ ਖੂਹ ਪਟਵਾਏ, ਜਿੱਥੇ ਪਾਣੀ ਦੀ ਸਮੱਸਿਆ ਸੀ ਉਹ ਹੱਲ ਹੋ ਗਈ। ਜਿਨ੍ਹਾਂ ਦੇ ਘਰ ਢੱਠੇ ਪਏ ਸਨ, ਉਹਨਾਂ ਦੇ ਘਰ ਬਣਵਾ ਦਿੱਤੇ। ਪਿੰਡ ਦੇ ਵਿੱਚ ਹੋਰ ਵੀ ਕਈ ਸਹੂਲਤਾਂ, ਕਈ ਤਰ੍ਹਾਂ ਦੇ ਰੁਜ਼ਗਾਰ ਪੈਦਾ ਕੀਤੇ। ਪਿੰਡ ਦਾ ਬੜਾ ਹੀ ਜ਼ਿਆਦਾ ਉਹਨੇ ਵਿਕਾਸ ਕਰ ਦਿੱਤਾ। ਉਹ ਆਪ ਵੀ ਅਮੀਰ ਹੋ ਗਿਆ। ਕਹਿੰਦੇ ਉਹ ਜਿਹੜਾ ਨੌਜਵਾਨ ਸੀ ਜਿਹਨੇ ਉਹਨੂੰ ਇਹ ਗੱਲ ਦੱਸੀ ਸੀ, ਉਹ ਸੋਚਦਾ ਮੈਂ ਜਾਵਾਂ ਤਾਂ ਸਹੀ, ਵੇਖਾਂ ਕਿ ਹੱਲ ਹੋਇਆ ਹੈ ਮੇਰੇ ਭੈਣ ਭਰਾ। ਉਹ ਰਸਤੇ ਵਿੱਚ ਜਾਂਦਿਆਂ ਹੁੰਦਿਆਂ ਉਹ ਰਸਤੇ ਤੇ ਜਾਂਦਿਆਂ ਦੇਖਦਾ ਹੈ ਕਿ ਉਹੀ ਬਿਰਧ ਬਾਬਾ ਡਾਂਗ ਫੜੀ, ਇੱਕ ਹੱਥ ਵਿੱਚ ਗਾਂ ਤੇ ਇੱਕ ਆਪਣੇ ਉੱਤੇ ਬੋਰੀ ਅਨਾਜ ਦੀ ਲੱਦੀ, ਹੱਥ ਵਿੱਚ ਦਸ ਸੋਨੇ ਦੀਆਂ ਮੋਹਰਾਂ ਲਈ ਜਾਂਦਾ ਹੈ। ਕੋਲ ਜਾ ਕੇ ਕਹਿੰਦਾ ਕਿ ਬਾਬਾ, ਤੇਰੀ ਹਜੇ ਫਿਕਰੀ ਮੁੱਕੀ ਨਹੀਂ ਕਣਕ ਦੀ ਤੇ ਆਹ ਗਾਂ ਦੀ ਤੇ ਦਸ ਸੋਨੇ ਦੀਆਂ ਮੋਹਰਾਂ ਦੀ। ਉਹਨੇ ਕਿਹਾ, ਇਹ ਤੇਰੇ ਵੱਲੋਂ ਹੀ ਇਸ ਦਾ ਫਿਰ ਕਰਜ਼ਾਈ ਹੋਇਆ ਹਾਂ। ਤੂੰ ਉਹਨਾਂ ਨੂੰ ਦੱਸ ਗਿਆ ਤੇ ਉਹ ਰਾਤ ਹੋਣ ਤੋਂ ਪਹਿਲਾਂ ਹੀ ਅਨਾਜ ਦੀ ਬੋਰੀ ਤੇ ਗਾਂ ਵੇਚ ਦਿੰਦਾ। ਉਹ ਵੇਚਣ ਕਰਕੇ ਉਹ ਆਪਣੇ ਕੋਲ ਰੱਖਦਾ ਨਹੀਂ, ਉਹਦੇ ਕਰਮਾਂ 'ਚ ਮੈਂ ਇਹੀ ਲਿਖਿਆ ਸੀ ਕਿ ਉਹਨੂੰ ਦੇਣਾ ਪੈਣਾ ਹੈ। ਉਹਨੇ ਕਿਹਾ, ਬਾਬਾ ਤੂੰ ਫਿਰ ਕਹਿ ਇਹ ਗਾਂ ਤੇ ਇਹ ਬੋਰੀ ਨਾ ਵਿਕੇ ਤੇ ਆਪਣੀ ਭੈਣ ਲਈ ਐਵੇਂ ਰਿਸ਼ਤਾ ਲਈ ਦਸ ਸੋਨੇ ਦੀਆਂ ਮੋਹਰਾਂ ਵੀ। ਉਹਨੇ ਕਿਹਾ, ਬਾਬਾ ਤੂੰ ਉਹਦੇ ਕਰਮਾਂ 'ਚ ਜੋ ਲਿਖਿਆ ਸੀ ਸਾਫ਼ ਕਰ ਦੇ, ਮੈਂ ਉਹਨੂੰ ਕਹਿ ਦੇਵਾਂਗਾ। ਉਹਨੇ ਕਿਹਾ, ਕਰਮਾਂ 'ਚ ਜੋ ਲਿਖਿਆ ਸੀ ਉਹ ਤਾਂ ਉਂਝ ਹੀ ਸਾਫ਼ ਕਰਨਾ ਪੈਣਾ, ਕਿਉਂਕਿ ਉਹਨੇ ਜਿੰਨੇ ਜ਼ਿਆਦਾ ਪੁੰਨ ਇਕੱਠੇ ਕਰ ਦਿੱਤੇ ਨੇ। ਆ ਮੇਰੀ ਉਹਦੇ ਕੋਲ ਕਿਤਾਬ ਸੀ, ਉਹਦੇ ਵਿੱਚ ਉਸ ਦੀ ਗਰੀਬੀ ਮਿਟਾ ਦਿੱਤੀ, ਉਹਦੀ ਭੈਣ ਤੇ ਜਿਹੜਾ ਵਿਆਹ ਨਾ ਹੋਣ ਵਾਲੀ ਰੇਖਾ ਸੀ ਉਹ ਵੀ ਮਿਟਾ ਦਿੱਤੀ। ਕਹਿੰਦੇ ਅਗਲੇ ਹੀ ਦਿਨ ਉਹ ਕੋਲ ਗਿਆ ਤੇ ਜਾ ਕੇ ਉਹਨਾਂ ਨੂੰ ਕਿਹਾ ਕਿ ਹੁਣ ਜੋ ਵੀ ਰਿਸ਼ਤਾ ਆਵੇ ਚੰਗਾ ਆਵੇ, ਆਪਣੀ ਭੈਣ ਦਾ ਉਸ ਨਾਲ ਵਿਆਹ ਕਰ ਦਈਂ। ਆਪ ਵੀ ਹੁਣ ਚੰਗੇ ਕਰਮ ਕਰਨੇ ਆਰੰਭ ਕਰ ਦਿੱਤੇ।
ਉਹ ਬਾਬਾ ਜੀ ਕੋਲ ਆਇਆ ਤੇ ਉਸ ਦਾ ਵਿਧਾਤਾ ਕਹਿਣ ਲੱਗਾ ਕਿ ਕਿਸੇ ਨੂੰ ਗੱਲ ਨਾ ਦੱਸੀਂ। ਉਹ ਮਨੁੱਖ ਨੇ ਕਿਹਾ, ਮੈਨੂੰ ਦੋ ਗੱਲਾਂ ਸਮਝ ਆ ਗਈਆਂ। ਮਨੁੱਖ ਦਾ ਜ਼ਿੰਦਗੀ ਵਿੱਚ ਗਿਆਨ ਹੋਣਾ ਬੜਾ ਜ਼ਰੂਰੀ ਹੈ। ਮਨੁੱਖ ਨੂੰ ਗਿਆਨ ਹੋਣ ਦੇ ਨਾਲ ਨਾਲ ਉਹਦੇ ਸਾਰੇ ਦੁੱਖ ਦੂਰ ਹੋ ਸਕਦੇ ਨੇ। ਮਨੁੱਖ ਆਪਣੇ ਮਨੁੱਖ ਆਪਣੇ ਗਿਆਨ ਦੇ ਨਾਲ ਗਰੀਬੀ ਅਤੇ ਦੁੱਖਾਂ ਨੂੰ ਦੂਰ ਕਰ ਸਕਦਾ ਹੈ। ਗਿਆਨ ਦੇ ਨਾਲ ਹੀ ਉਸਦੇ ਗਿਆਨ ਦੇ ਨਾਲ ਆਪਣੀ ਗਰੀਬੀ ਅਤੇ ਹਰ ਦੁੱਖ ਨੂੰ ਦੂਰ ਕਰ ਸਕਦਾ ਹੈ। ਗਿਆਨ ਦੇ ਨਾਲ ਹੀ ਉਸਦੇ ਭਾਗ ਬਦਲ ਸਕਦੇ ਨੇ। ਪਰ ਦੂਸਰੀ ਸਭ ਤੋਂ ਵੱਡੀ ਚੀਜ਼ ਮਨੁੱਖ ਦੇ ਕਰਮ। ਜਦੋਂ ਮਨੁੱਖ ਚੰਗੇ ਕਰਮ ਕਰਦਾ ਹੈ ਤੇ ਉਹਦੀ ਜ਼ਿੰਦਗੀ ਆਪੇ ਸੁੱਖਾਂ ਦੇ ਨਾਲ ਭਰ ਜਾਂਦੀ ਹੈ। ਇਹਨਾਂ ਵੱਲੋਂ ਕੀਤੀ ਦੂਜਿਆਂ ਦੀ ਮਦਦ, ਚੰਗੇ ਕਰਮ ਅੱਜ ਇਹਨਾਂ ਦੇ ਭਾਗ ਬਦਲ ਦਿੱਤੇ ਨੇ। ਇੰਨਾ ਕਹਿ ਕੇ ਉਹ ਵਿਧਾਤਾ ਬਾਬਾ ਉੱਥੋਂ ਚਲਿਆ ਗਿਆ। ਹੁਣ ਉਹ ਉੱਥੇ ਹੀ ਰਹਿ ਕੇ ਬੱਚਿਆਂ ਨੂੰ ਇਹ ਦੋ ਗੱਲਾਂ ਦੀ ਸਿੱਖਿਆ ਦੇਣ ਲੱਗਾ। ਜਿਹਨੇ ਵੀ ਇਹ ਦੋ ਗੱਲਾਂ ਜ਼ਿੰਦਗੀ ਵਿੱਚ ਅਪਣਾ ਲਈਆਂ, ਉਹਦੇ ਘਰ ਵਿੱਚ ਸੁੱਖ ਸਮਰਿੱਧੀ ਆ ਜਾਵੇਗੀ। ਤਾਂ ਫਿਰ ਪਿਆਰੀ ਸਾਧ ਸੰਗਤ ਜੀ, ਇਹ ਦੋ ਗੱਲਾਂ ਜਿਸ ਨੇ ਵੀ ਜ਼ਿੰਦਗੀ ਦੇ ਵਿੱਚ ਅਪਣਾ ਲਈਆਂ, ਉਹਦੇ ਘਰ ਵਿੱਚ ਸੁੱਖ ਸਮਰਿੱਧੀ ਆਪਣੇ ਆਪ ਚੱਲ ਕੇ ਆਵੇਗੀ। ਤਾਂ ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।